ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Onkar diary farm ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੇ ਅੱਜ ਵੀਰ ਜੀ ਤੁਹਾਨੂੰ ਤੋਕੜ ਗੱਬਣਾ ਦੇ ਨਾਲ ਨਾਲ ਕੱਟੀਆਂ ਵੀ ਦੋ ਚੰਗੀਆਂ ਵਿਖਾਵਾਂਗੇ ਜੀ। ਆਹ ਦੇਖੋ, ਕਰੋ ਜੀ ਚੈੱਕ। ਤੇ ਪਸ਼ੂ ਆਪਣੇ ਕੋਲ ਹੈਗੇ ਆ ਸੱਤ ਅੱਠ, ਕੱਲੀ ਕੱਲੀ ਦੀ ਡਿਟੇਲ ਸ਼ੇਅਰ ਕਰਾਂਗੇ, ਕੱਲੀ ਕੱਲੀ ਦੀ ਤੁਹਾਨੂੰ ਜਾਣਕਾਰੀ ਦੇਵਾਂਗੇ। ਤਾਜ਼ੀਆਂ ਸੂਈਆਂ ਝੋਟੀਆਂ, ਪਲੂਣ ਕੱਟੀਆਂ, ਦੂਜਾ ਸੂਆ, ਚੰਗੇ ਰਿਕਾਰਡ ਵਾਲੀਆਂ ਝੋਟੀਆਂ ਜਿਹੜੀਆਂ ਚੰਗੀ ਬਹੁਤ ਚੰਗੀਆਂ ਚੰਗੀਆਂ, ਤੁਹਾਨੂੰ ਸਾਰੀਆਂ ਦੀ ਡਿਟੇਲ ਸ਼ੇਅਰ ਕਰਦੇ ਹਾਂ ਤੇ ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਹਾਂ। ਬਹੁਤ ਬਹੁਤ ਚੰਗੇ ਦੁੱਧ ਵਾਲੀਆਂ ਮਈਆਂ ਆਪਣੇ ਕੋਲ ਤਿਆਰ ਦੁੱਧ ਆ ਜਿੰਨਾਂ ਥੱਲੇ, ਪਲੂਣ ਕੱਟੀ, ਦੋ ਦੰਦ, ਕੋਈ ਅੰਤ ਨਹੀਂ ਇਹਦਾ ਵੀ ਜੀ। ਆਹ ਮੈਂ ਵੀ ਵੀਹ ਕਿਲੋ ਵਾਲੀ ਆ, ਬਹੁਤ ਜ਼ਿਆਦਾ ਚੰਗੀ ਆ, ਤਾਜ਼ੀਆਂ ਸੂਈਆਂ। ਕੱਲੀ ਕੱਲੀ ਦੀ ਤੁਹਾਡੇ ਨਾਲ ਸਾਰਿਆਂ ਦੀ ਡਿਟੇਲ ਸ਼ੇਅਰ ਕਰਦੇ ਹਾਂ ਤੇ ਕੱਲੀ ਕੱਲੀ ਦੀ ਜਾਣਕਾਰੀ ਦਿੰਦੇ ਹਾਂ। ਆਹ ਤੋਕੜ ਗੱਭਣ ਵੀ ਵੱਡੀ ਝੋਟੀ ਆ ਗਈ, ਚੈੱਕ ਪਾਸ, ਜਿਹੜੀ ਗਾਂ ਫੇਰ ਚੰਗੇ ਰੁਪਈਏ ਵਟਾਉਣ ਵਾਲੀ ਆ। ਤੇ ਸੱਤਵਾਂ ਮਹੀਨਾ ਚੜ੍ਹਨ ਵਾਲਾ ਜੀ ਇਹਨੂੰ ਗੱਭਣ ਨੂੰ ਵੀ। ਕਰੋ ਜੀ ਚੈੱਕ। ਸਾਰੀਆਂ ਦੀ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ ਤੇ ਕੱਲੀ ਕੱਲੀ ਦੀ ਤੁਹਾਡੇ ਨਾਲ ਜਾਣਕਾਰੀ ਦਿੰਦੇ ਹਾਂ। ਆਓ ਮੰਗਲੂ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Onkar diary farm ਤੇ ਤੁਹਾਡਾ ਸਵਾਗਤ ਹੈ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਤੇ ਮੰਗਲੂ ਜੀ ਕਰੀਏ ਸ਼ੁਰੂਆਤ?
ਚਲੋ।
ਕਿੱਧਰੋਂ ਕਰੀਏ, ਇੱਧਰੋਂ ਕਿ ਉੱਧਰੋਂ ਜੀ?
ਮਰਜ਼ੀ ਤੁਹਾਡੀ।
ਆਜੋ ਤੋਕੜ ਗੱਭਣ ਤੋਂ ਕਰੀਏ ਜੀ। ਤੇ ਆਓ ਜੀ ਮੰਗਲੂ ਜੀ, ਇਹਦੀ ਤੇ ਦੱਸੀਏ ਜੀ ਡਿਟੇਲ ਸਾਰੀ। ਤੇ ਆਹ ਜਿਹੜੀ ਮੈਂ ਜੇ ਤੇ ਗੱਭਣ ਜਿਹੜੀ ਆ, ਇਹਨੂੰ ਸੱਤਵਾਂ ਮਹੀਨਾ ਚੜ੍ਹਨ ਵਾਲਾ, ਛੇ ਹੋ ਗਏ ਤੇ ਪੰਜ ਕਿਲੋ ਦੁੱਧ ਆ ਤੇ ਮਾਲਵੇ ਦੀ ਮਹੀਂ ਆ, ਅਸਲ ਮਲਵੈਣ, ਤੇ ਜਮਾਂ ਜੇ ਨਾਰਮਲ ਜੀ ਕੀਮਤ ਤੇ ਦੇਵਾਂਗੇ। ਵੱਡੀ ਫੁੱਲ ਚੌਦਾਂ ਪੰਦਰਾਂ ਕਿਲੋ ਵਾਲੀ ਮਹੀਂ ਆ ਜੀ ਤੇ ਬਹੁਤ ਜ਼ਿਆਦਾ ਚੰਗੇ ਰਿਕਾਰਡ ਵਾਲੀ ਆ। ਖੋਲੋ ਮੰਗਲੂ ਜੀ, ਤੋਕੜ ਗੱਭਣ ਤੋਂ ਕਰੀਏ ਸਟਾਰਟ। ਬਹੁਤ ਚੰਗੀ ਮਹਿੰ ਵਾ। ਖੋਲ ਲਾ, ਖੋਲ ਲਾ ਇੰਨਾ ਟਾਈਮ। ਆ ਜਾਓ, ਤੁਹਾਨੂੰ ਖੋਲ ਕੇ ਤੇ ਦਈਏ ਜਾਣਕਾਰੀ ਜੀ। ਵੇਖੋ ਜੀ, ਕਰੋ ਜੀ ਚੈੱਕ। ਲੈ ਆਓ, ਲੈ ਆਓ ਜੀ, ਲੈ। ਮੈਂ ਥਣ ਲੇਵੇ ਦੀ ਸਾਫ਼, ਛੇ ਮਹੀਨੇ ਹੋਣ ਵਾਲੇ ਆ ਇਹਨੂੰ ਤੇ ਸੱਤਵਾਂ ਚੜ੍ਹਨ ਵਾਲਾ ਜੀ। ਤੇ ਵੱਡੀ ਝੋਟੀ ਜੀ, ਗਾਂ ਚੰਗੇ ਰੁਪਈਏ ਵਟਾਉਣ ਵਾਲੀ ਆ ਝੋਟੀ। ਕਰੋ ਜੀ ਚੈੱਕ, ਥਣ ਲੇਵੇ ਦੀ ਪੂਰੀ ਸਾਫ਼ ਆ। ਦੇਖੋ ਜੀ, ਲਿਆਓ ਲਿਆਓ ਮੰਗਲੂ ਜੀ, ਲੈ ਜਾਓ ਅੰਦਰ। ਸਿੰਗ ਸੁੰਗ ਦੀ ਕੁਆਲਿਟੀ ਐ ਪੂਰੀ ਜੀ। ਕਰੋ ਜੀ ਚੈੱਕ, ਦੁੱਧ ਵਾਲੀ ਨਾੜ ਵੇਖੋ ਕਿੱਥੋਂ ਚੱਲਦੀ ਹੈ।
ਇੱਥੇ ਬੰਨੋ ਮੰਗਲੂ ਜੀ, ਇੱਥੇ ਇੱਥੇ। ਕਿੰਨਾ ਕੁ ਦੀ ਮੰਗਲੂ ਜੀ ਦੇ ਦਈਏ ਇਹਨੂੰ?
ਮੈਨੂੰ ਕੋਈ ਨਹੀਂ ਪਤਾ ਇਹਦਾ।
ਹਾਂਜੀ,
ਮੈਨੂੰ ਇਹਦਾ ਕੋਈ ਨਹੀਂ ਪਤਾ।
ਪਤਾ ਨਹੀਂ ਰੇਟ ਦਾ ਕਿ ਚੇਤਾ ਭੁੱਲ ਜਾਂਦਾ ਵਾ।
ਸਾ ਮੈਨੂੰ ਪਤਾ ਕੋਈ ਨਹੀਂ ਜਦੋਂ।
ਤੇ ਇਹ ਦੇ ਦਈਏ ਜੀ ਆਪਾਂ ਪਝੱਤਰ ਹਜ਼ਾਰ ਦੀ।
ਮੈਂ ਮਰਜ਼ੀ ਤੁਹਾਡੀ।
ਵੱਡੀ ਮਹੀਂ ਆ, ਜਿੰਨੇ ਰੁਪਈਆਂ ਦੀ ਮਰਜ਼ੀ ਵੇਚ ਲਈਏ ਉਨੇ ਦੀ ਵਿਕਦੀ ਆ ਜੀ, ਕਿਉਂਕਿ ਮਹੀਂ ਜਿਹੜੀ ਆ ਇੱਕ ਪੱਚੀ ਤੀਹ ਦੀ ਵਿਕਣ ਵਾਲੀ ਆ ਤਿਆਰ ਹੋ ਕੇ। ਤੇ ਲਾਸਟ ਜੀ ਇਹ ਦੇ ਦਾਂਗੇ ਆਪਾਂ ਤਿਹੱਤਰ ਹਜ਼ਾਰ ਦੀ। ਕਰ ਲਓ ਜੀ ਚੈੱਕ। ਜੈਸ ਨੂੰ ਤਿਹੱਤਰ ਹਜ਼ਾਰ ਦੀ ਕਹਿਤੀ ਹੈ ਮੰਗਲੂ ਜੀ।
ਮਰਜ਼ੀ ਤੁਹਾਡੀ। ਮੈਨੂੰ ਕੋਈ ਨਹੀਂ ਪਤਾ।
ਤੇ ਇਹ ਰਹਿਣ ਦੋ, ਹਾਂ ਨਹੀਂ ਵਿਖਾ ਲੈਣੀ, ਉਹਦਾ ਝੋਟੀ ਵਿਖਾਲ ਦਿੰਦੇ ਆ। ਝੋਟੀ ਬਹੁਤ ਚੰਗੀ ਆ, ਇਹਦੀ ਬਾਅਦ ਚ ਡਿਟੇਲ ਤੁਹਾਡੇ ਨਾਲ ਸ਼ੇਅਰ ਕਰਾਂਗੇ। ਕਰੋ ਜੀ ਚੈੱਕ। ਆਹ ਮਹੀਂ ਆ ਤਾਜੀ ਸੂਈ, ਆਹ ਬੱਚਾ ਵਾ। ਵੀਹ ਕਿਲੋ ਮਹੀਂ ਦੁੱਧ ਦਊਗੀ ਨੈਟ, ਹੁਣ ਪੰਦਰਾਂ ਕਿਲੋ ਦੁੱਧ ਤਿਆਰ ਆ। ਖੋਲੋ ਮੰਗਲੂ ਜੀ ਨੂੰ। ਦੇਖੋ ਜੀ, ਕਰੋ ਚੈੱਕ। ਪੂਰੀ ਫੁੱਲ ਵੱਡੀ ਮਹੀਂ ਆ, ਸਿੰਗ ਸੁੰਗ ਦੀ ਕੁਆਲਿਟੀ। ਅਠਾਰਾਂ ਕਿਲੋ ਦੀ ਕੋਈ ਗਾਰੰਟੀ ਲਿਖ ਕੇ ਤਾਂ ਜੇ ਦੁੱਧ ਵੀਹ ਦਊਗੀ। ਤੇ ਕੱਟਾ ਮਗਰਿਆ ਜੀ ਇਹਦੇ ਉਹ ਜਿਹੜਾ। ਤੇ ਮੁੱਲ ਇਹਦਾ ਕਰਾਂਗੇ ਆਪਾਂ ਫੋਨ ਤੇ ਹੀ। ਕਰੋ ਜੀ ਥਣ ਦੇ ਵਿੱਚ। ਪੰਦਰਾਂ ਕਿਲੋ ਦੁੱਧ ਤਾਂ ਜਮਾਂ ਰੈਡੀ ਆ, ਕੋਈ ਹੁਣ ਚੋ ਕੇ ਖੜ ਸਕਦਾ, ਹਲੇ ਤਾਜੀ ਸੂਈ ਆ। ਅਠਾਰਾਂ ਕਿਲੋ ਦੁੱਧ ਦੀ ਕੋਈ ਓਟ ਤੇ ਲੈ ਜੇ, ਜਿੱਦਾਂ ਮਰਜ਼ੀ ਜੀ। ਕਰੋ ਜੀ ਚੈੱਕ। ਲੈ ਆ ਮੰਗਲੂ। ਵੇਖੋ ਜੀ, ਬਹੁਤ ਹੀ ਵੱਡੀ ਮਹੀਂ ਆ, ਪੂਰੀ ਫੁੱਲ ਵੱਡੀ ਹੈ ਜੀ। ਪੰਦਰਾਂ ਕਿਲੋ ਦੁੱਧ ਨੈਟ ਕੋਈ ਵੀਰ ਮੇਰਾ ਤਸੱਲੀ ਕਰਕੇ ਖੜ ਸਕਦਾ ਜੀ। ਕਰੋ ਜੀ ਚੈੱਕ। ਕੋਈ ਜ਼ਿਆਦਾ ਮੁੱਲ ਨਹੀਂ, ਆਪਾਂ ਜਾਇਜ਼ ਹੀ ਮੁੱਲ ਕਰਾਂਗੇ ਜੀ, ਕੋਈ ਇਹ ਨਹੀਂ ਵੀ ਬਹੁਤ ਜ਼ਿਆਦਾ ਮੁੱਲ, ਪਰ ਪੰਦਰਾਂ ਕਿਲੋ ਦਾ ਜਿਹੜਾ ਕੋਈ ਮਰਜ਼ੀ ਸੌਦਾ ਕਰ ਲੇ ਤੇ ਚਵਾ ਸਕਦਾ ਆ ਕੇ, ਤਿਆਰ ਆ ਪੰਦਰਾਂ। ਇਹ ਆਪਾਂ ਕਹਿੰਦੇ ਵੀ ਜਿੱਦਣ ਅਠਾਰਾਂ ਸਤਾਰਾਂ ਅਠਾਰਾਂ ਕਿਲੋ ਦੁੱਧ ਕਰ ਜੂ ਉੱਦਣ ਹੀ ਪਾਈਏ ਜੀ ਇਹਨੂੰ। ਤੇ ਆਹ ਕੱਟੀ ਜੀ ਦੋ ਦੰਦ ਆ ਤੇ ਚੌਕ ਦਾ ਦੰਦ ਇੱਕ ਤੋੜਿਆ ਤੇ ਦਸ ਕਿਲੋ ਇਹਦੇ ਕੋਲ ਬੋਲਾ ਹੀ ਆ ਜੀ। ਕਰੋ ਜੀ ਚੈੱਕ। ਥਣ ਲੇਵੇ ਦੀ ਕੁਆਲਿਟੀ, ਮਗਰ ਇਹਦੇ ਕੱਟੀ ਜੇ, ਬਹੁਤ ਜ਼ਿਆਦਾ ਝੋਟੀ ਚੰਗੀ ਆ, ਮੋਹਰਾ ਨਸਲ ਦੀ ਝੋਟੀ ਆ। ਵੇਖੋ ਜੀ ਕਿੱਥੋਂ ਲੇਵਾ, ਓਨਾ ਹੀ ਗਾਂਹ ਤੋਂ ਓਨਾ ਹੀ ਪਛਾਣ ਲੇਵਾ ਜੀ ਇਹਦਾ। ਇਹਨਾਂ ਦੇ ਫਿਰ ਮੁੱਲ ਝੋਟੀਆਂ ਦੇ ਆ ਵੱਡੇ, ਤੇ ਤਾਂ ਕਰਕੇ ਇਹ ਝੋਟੀ ਜਿਹੜੀ ਇਹਦੀ ਕੀਮਤ ਦੱਸ ਵੀ ਦਿੰਦੇ ਆ ਜੀ ਆਪਾਂ। ਇਹ ਝੋਟੀ ਜਿਹੜੀ ਆਪਾਂ ਇੱਕ ਚਾਲੀ ਦੀ ਦਵਾਂਗੇ ਜੀ। ਕਰੋ ਜੀ ਚੈੱਕ। ਤੋਰ ਦੋ, ਤੋਰ ਦਿਓ ਜੀ। ਲਓ ਜੀ, ਕਰੋ ਜੀ ਚੈੱਕ। ਵੇਖੋ ਜੀ, ਪਲੂਣ ਕੱਟੀ ਆ ਜੀ। ਵੇਖੋ ਸਿੰਗ ਸੁੰਗ ਦੀ ਕੁਆਲਿਟੀ। ਤੇ ਆਹ ਬੱਚਾ ਜੀ ਇਹਦੇ ਮਗਰ ਜੈਡ ਬਲੈਕ ਕੱਟੀ, ਕੱਟੀ ਬਹੁਤ ਜ਼ਿਆਦਾ ਸੋਹਣੀ ਆ। ਕਰੋ ਜੀ ਚੈੱਕ, ਨਾੜੂ ਵੀ ਨਾਲ ਆ। ਤੇ ਆਹ ਵੇਖੋ ਜੀ, ਲੈ ਜਾਓ ਜੀ।
ਇੱਕ ਚਾਲੀ ਦੀ ਝੋਟੀ ਜਿਹੜੀ ਦੇ ਦਾਂਗੇ ਜੀ, ਜਮਾਂ ਜਾਇਜ਼ ਜੀ ਕੀਮਤ ਆ। ਪਰ ਝੋਟੀ ਦਾ ਕੋਈ ਓੜਾ ਬੰਨਾ ਨਹੀਂ ਆ, ਝੋਟੀ ਜਿੰਨੇ ਰੁਪਈਆਂ ਦੀ ਮਰਜ਼ੀ ਵੇਚ ਲਈ ਓਨੇ ਦੀ ਵਿਕਦੀ ਆ। ਕਰੋ ਜੀ ਚੈੱਕ, ਹਲੇ ਜਮਾਂ ਤਾਜ਼ੀ ਆ, ਬਾਰਾਂ ਤੇਰਾਂ ਪੰਦਰਾਂ ਵੀ ਦੁੱਧ ਦੇ ਸਕਦੀ, ਬਾਰਾਂ ਤੇਰਾਂ ਦੀ ਕੋਈ ਗਰੰਟੀ ਲੈ ਲਓ। ਬਹੁਤ ਜ਼ਿਆਦਾ ਝੋਟੀ ਚੰਗੀ ਆ। ਤੇ ਆਹ ਜਿਹੜੀ ਮੈਂ ਵਾਂ, ਇਹ ਵੀ ਵੇਖੋ ਚਵਾਂ ਥਣਾਂ ਦੀ ਵਿੱਠ, ਗੁੱਠ ਗੁੱਠ ਦੇ ਚਵੇਂ ਲੱਗੇ ਜਿੱਦਾਂ ਪੀੜੀ ਤੇ ਪਾਵੇ ਹੁੰਦੇ ਆ। ਤੇ ਖੋਲੋ ਮੰਗਲੂ ਜੀ ਇਹਨੂੰ, ਇਹਦੇ ਕੋ ਗਿਆਰਾਂ ਕਿਲੋ ਬੋਲਾ ਤਿਆਰ ਆ। ਆਹ ਬੱਚਾ ਜੀ ਇਹਦਾ, ਆਹ ਬੱਚਾ। ਖੋਲੋ ਖੋਲੋ ਮੰਗਲੂ ਜੀ, ਲਓ ਮੰਗਲੂ ਜੀ ਵਿਖਾ ਲਓ ਝੋਟੀ ਦੀ ਕੁਆਲਿਟੀ। ਵੇਖੋ ਜੀ, ਇਹ ਵੀ ਮੈਂ ਚੌਦਾਂ ਪੰਦਰਾਂ ਕਿਲੋ ਦੁੱਧ ਵਾਲੀ ਹੈ ਜੀ। ਲੈ ਆਓ ਲੈ ਆਓ ਜੀ, ਲੈ ਆਓ, ਕਰੋ ਜੀ ਚੈੱਕ। ਵੇਖੋ ਜੀ, ਇਹੋ ਜਿਹੀਆਂ ਮਈਆਂ ਕਿਤੇ ਬਾਜ਼ਾਰ 'ਚ ਛੱਡੀਆਂ ਹੋਣ ਤਾਂ ਤੁਰਨਾ ਮੁਸ਼ਕਲ ਹੋ ਜੇ, ਜੋ ਚੀਜ਼ਾਂ ਵਾ ਇਹ। ਤੇ ਇਹਦੀ ਵੀ ਆਪਾਂ ਕੀਮਤ ਫੋਨ 'ਤੇ ਹੀ ਕਰਾਂਗੇ ਜੀ। ਬਹੁਤ ਜ਼ਿਆਦਾ ਚੰਗੀ ਮਹੀਂ ਆ, ਚੰਗੇ ਦੁੱਧ ਵਾਲੀ ਆ। ਤੇ ਆਹ ਜਿਹੜੀ ਕੱਟੀ ਆ ਇਹ ਵੀ ਤਾਜ਼ੀ ਸੂਈ ਜੇ, ਤੇ ਪਰਸੋਂ ਦੀ ਤਾਂ ਅੱਠ ਕਿਲੋ ਬੋਲਾ ਜੇ, ਤੇ ਇਹਦੇ ਥਣ ਭਾਵੇਂ ਇੱਦਾਂ ਹੀ ਥੱਲੇ ਆਉਂਦੀ ਬਹਿ ਜਾਓ ਜੀ। ਆਹ ਵੇਖੋ ਜੀ, ਆਹ ਵੇਖੋ, ਇੰਨੀ ਜ਼ਿਆਦਾ ਠੰਡੀ ਆ। ਤੇ ਆਹ ਕੱਟੀ ਜੇ ਜੀ ਇਹਦੀ, ਜਮਾਂ ਤਾਜ਼ੀ ਸੂਈ, ਸਿੰਗ ਸੁੰਗ ਦੀ ਕੁਆਲਿਟੀ ਵੇਖੋ, ਚੌਕ ਦੇ ਦੰਦ ਕੱਢਦੀ ਹੈ ਜੀ। ਇੱਧਰ ਨੂੰ ਕਰ ਲਓ ਜੀ, ਬਹੁਤ ਜ਼ਿਆਦਾ ਚੰਗੀ ਕੱਟੀ ਹੈ ਜੀ। ਚਲੋ ਚਲੋ ਮੰਗਲੂ ਜੀ, ਤੋਰ ਦੋ ਤੋਰ ਦੋ, ਰੱਬ ਕਰੋ ਜੀ ਚੈੱਕ। ਲੈ ਜਾਓ ਲੈ ਜਾਓ ਜੀ। ਚਲੋ ਮੰਗਲੂ ਜੀ ਲੈ ਆਓ ਵਾਪਸ, ਇੱਥੋਂ ਲੈ ਆਓ, ਇੱਥੋਂ ਲੈ ਆਓ। ਵੇਖੋ ਜੀ, ਕੱਲਾ ਕੱਲਾ ਥਣ ਆ ਤੇ ਪਲੂਣ ਕੱਟੀ ਆ ਤੇ ਜਮਾਂ ਬੋਲੇ ਤੇ ਆ ਹਲੇ ਦੋ। ਆਹ ਵੇਖੋ ਜੀ, ਕਰੋ ਜੀ ਚੈੱਕ ਥਣ ਲੇਵੇ ਦੀ ਕੁਆਲਿਟੀ। ਇਹਦੀ ਮੰਗਲੂ ਜੀ ਕੀਮਤ ਕਿੰਨੀ ਕਰ ਲਈਏ ਜੀ?
ਮੈਨੂੰ ਕੋਈ ਨਹੀਂ ਪਤਾ, ਕਰੋ ਤੁਸੀਂ।
ਇਹ ਵੀ ਇੱਕ ਤੀਹ ਦੀ ਦੇਵਾਂਗੇ ਜੀ। ਤੇ ਆਹ ਕੱਟੀ ਜਿਹੜੀ ਆ ਇਹਦੇ ਬਾਰੇ ਇਹਦੀ ਜਾਨ ਹੀ ਬਚਾਈ ਆ ਜੀ ਆਪਾਂ ਵੱਢਣ ਵਾਲਿਆਂ ਤੋਂ, ਬਹੁਤ ਜ਼ਿਆਦਾ ਕੱਟੀ ਚੰਗੀ ਆ। ਤੇ ਹੋਰ ਤਿੰਨਾਂ ਚਵਾਂ ਮਹੀਨਿਆਂ ਤੱਕ ਟੀਕਾ ਖੜ ਸਕਦੀ ਹੈ, ਲੈ ਜੂਗੀ ਜੇ ਕੋਈ ਚੰਗੀ ਸਾਂਭੂਗਾ। ਤੇ ਵੇਖੋ ਜੀ, ਝੋਲੀ ਝਾਲੀ ਥੱਲੇ ਥਣ ਥੁਣ ਪੂਰੀ ਵਧੀਆ ਕੱਟੀ ਆ। ਲੈ ਆਓ ਮੰਗਲੂ ਜੀ, ਲੈ ਆਓ ਲੈ ਆਓ ਲੈ ਆਓ ਜੀ। ਐ ਕੱਲੇ ਕੱਲੀ ਚੀਜ਼ ਤੁਹਾਨੂੰ ਵਿਖਾਲਤੀ ਜੀ ਕੱਟੀ ਦੀ।
ਕੱਟੀ ਵੀ ਚੰਗੇ ਰੁਪਈਆਂ ਦੀ ਹੋਣ ਵਾਲੀ ਆ ਜੀ, ਉਹੋ ਜਿਹੀ ਕੱਟੀ ਨਹੀਂ ਆ ਕੋਈ। ਪੂਰੀ ਚੰਗੀ ਵੇਖ ਕੇ ਕੱਟੀ ਆਪਾਂ ਛਡਾਈ ਆ, ਜਾਨ ਇਹਦੀ ਬਚਾਈ ਆ। ਤੇ ਆ ਵੇਖੋ ਜੀ, ਹੁਣ ਕਰੋ ਚੈੱਕ। ਇਹ ਕੱਟੀ ਮੰਗਲੂ ਜੀ ਦੇ ਦਈਏ ਆਪਾਂ ਇੱਕੀ ਹਜ਼ਾਰ ਦੀ ਬਈ, ਇੱਕੀ ਹਜ਼ਾਰ ਦੀ ਦੇਵਾਂਗੇ ਜੀ।
ਮਨ ਆਪਣੀ ਕਰਿਓ, ਮੇਰੀ ਨਾ ਮੰਨਿਓ।
ਤੇ ਆਹ ਜਿਹੜੀ ਕੱਟੀ ਆ, ਇਹ ਡੇਅਰੀ ਚੋਂ ਆਈ ਆ ਅੱਜ ਹੀ, ਇਹਦੀ ਜਾਨ ਨਹੀਂ ਬਚਾਈ। ਇਹ ਡੇਅਰੀ ਚੋਂ ਵੀਰ ਭਰਾ ਨੇ ਸਾਨੂੰ ਪ੍ਰੇਮ ਦੇ ਨਾਲ ਲਈ ਆ ਜੀ। ਅਸੀਂ ਉਹਦੇ ਕੋਲ ਮਹੀਂ ਲਈ, ਮਹੀਂ ਦੇ ਨਾਲ ਆਈ ਆ। ਤੇ ਥੱਲਿਓਂ ਝੋਲੀ ਇਹਦੀ ਹੁਣ ਤੋਂ ਕਰੋ ਚੈੱਕ ਜੀ। ਤੇ ਇਹ ਕੱਟੀ ਮੰਗਲੂ ਜੀ ਆਪਾਂ ਛੇ ਹਜ਼ਾਰ ਦੀ ਦੇਵਾਂਗੇ, ਜਮਾਂ ਜਾਇਜ਼ ਕੀਮਤ ਤੇ। ਖੋਲ੍ਹਣੀ ਆ। ਬਾਕੀ ਸਾਰੇ ਵੀਰਾਂ ਦਾ ਧੰਨਵਾਦ ਆ ਵੀਡੀਓ ਵੇਖਣ ਲਈ। ਨਾਮ ਓਂਕਾਰ ਸਿੰਘ, ਪਿੰਡ ਘੋਗਾ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ। ਨੰਬਰ ਜੀ ਸਾਡਾ ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ, ਸਤਾਨਵੇਂ ਸੱਤ ਬਾਨਵੇਂ ਤਿਰਾਸੀ ਚਾਰ ਇਕਤਾਲੀ। ਬਾਕੀ ਜਿੰਨੇ ਵੀ ਵੀਰ ਮੇਰੇ ਨੇ ਲੈਣਾ ਹੋਵੇ ਜਾਨਵਰ, ਫੋਨ ਲਾ ਲੇ, ਸੰਪਰਕ ਕਰ ਲੇ। ਬਹੁਤ ਚੰਗੀਆਂ ਮਈਆਂ ਜੀ ਆਪਣੇ ਕੋਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਜੀ ਵੀਰ ਜੀ।